ਸਾਡਾ ਅੱਜ ਦਾ ਪਹਿਲਾ ਕੁਐਸਚਨ ਹੈ, ਉੱਚ ਅਦਾਲਤਾਂ ਵਿੱਚ ਚੀਫ ਜਸਟਿਸ ਤੇ ਜੱਜਾਂ ਦੀ ਨਿਯੁਕਤੀ ਕੌਣ ਕਰਦਾ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਰਾਸ਼ਟਰਪਤੀ। ਭਾਰਤ ਦਾ ਸਭ ਤੋਂ ਲੰਬਾ ਸਮਾਂ ਸੇਵਾ ਕਰਨ ਵਾਲਾ ਅਤੇ ਸਭ ਤੋਂ ਪਹਿਲਾ ਅਟਾਰਨੀ ਜਨਰਲ ਕੌਣ ਸੀ? ਸੋ ਇਹ ਸੀ ਸਾਡੇ ਸ਼੍ਰੀ MC Setalvad. ਇਹ ਗਲਤੀ ਨਾਲ MP ਹੋ ਗਿਆ, ਬਟ ਸ਼੍ਰੀ MC Setalvad. ਵਰਤਮਾਨ ਸਮੇਂ ਵਿੱਚ ਉੱਚ ਅਦਾਲਤਾਂ ਦੇ ਜੱਜਾਂ ਦੀ ਸੇਵਾ ਮੁਕਤੀ ਦੀ ਉਮਰ ਕਿੰਨੀ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਬੀ, 62 ਇਅਰਸ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਕਿਸ ਨੇ ਦਿੱਤਾ? ਇਹ ਨਾਅਰਾ ਦਿੱਤਾ ਸੀਗਾ ਲਾਲ ਬਹਾਦਰ ਸ਼ਾਸਤਰੀ ਜੀ ਨੇ। ਸਧਾਰਨ ਲੂਣ ਦਾ ਰਸਾਇਣਿਕ ਨਾਮ ਕੀ ਹੈ? Sodium chloride, option number A ਇਹਦਾ ਰਾਈਟ ਆਨਸਰ। ਕਿਸ ਦੇਸ਼ ਵਿੱਚ ਪੰਜਾਬੀ ਬੋਲਣ ਵਾਲੇ ਲੋਕਾਂ ਦੀ ਗਿਣਤੀ ਸਭ ਤੋਂ ਵਧੇਰੇ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਪਾਕਿਸਤਾਨ, ਜਿੱਥੇ ਕਿ ਤਕਰੀਬਨ 8 ਕਰੋੜ ਲੋਕ ਪੰਜਾਬੀ ਬੋਲਦੇ ਨੇ। ਤੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਤਕਰੀਬਨ 3 ਕਰੋੜ ਲੋਕ ਪੰਜਾਬੀ ਬੋਲਦੇ ਨੇ। ਕਿਸ ਦੇਸ਼ ਨੂੰ ਚੜ੍ਹਦੇ ਸੂਰਜ ਦੀ ਧਰਤੀ ਕਿਹਾ ਜਾਂਦਾ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਜਾਪਾਨ, ਆਪਸ਼ਨ ਨੰਬਰ ਬੀ। ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਕਿਸ ਨੇ ਕੀਤੀ? ਇਹ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਆਪਸ਼ਨ ਨੰਬਰ ਏ, ਜੋ ਕਿ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਹਰਾਇਆ ਸੀ। ਕਿਸ ਵਿਅਕਤੀ ਨੂੰ ਭਾਰਤ ਦੇ ਮਿਜ਼ਾਈਲ ਮੈਨ ਨਾਮ ਨਾਲ ਜਾਣਿਆ ਜਾਂਦਾ ਹੈ? ਸੋ ਇਹ ਨੇ ਡਾਕਟਰ ਅਬਦੁਲ ਕਲਾਮ ਜੀ, ਜਿਨ੍ਹਾਂ ਨੇ ਪ੍ਰਿਥਵੀ ਅਗਨੀ ਤੇ ਅਗਨੀ ਮਿਸਾਈਲਾਂ ਵਿੱਚ ਕਾਫੀ ਯੋਗਦਾਨ ਦਿੱਤਾ ਹੋਇਆ ਹੈ। ਭਾਰਤ ਦੇ ਕਿਸ ਸ਼ਹਿਰ ਨੂੰ ਡਾਇਮੰਡ ਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਸੋ ਇਹ ਹੈ ਆਪਸ਼ਨ ਨੰਬਰ ਬੀ, ਸੂਰਤ। ਭਾਰਤ ਦੀ ਸਭ ਤੋਂ ਵੱਡੀ ਨਦੀ ਕਿਹੜੀ ਹੈ? ਸੋ ਇਹ ਗੰਗਾ ਨਦੀ, ਜਿਹਦੀ ਲੰਬਾਈ ਤਕਰੀਬਨ 2525 ਕਿਲੋਮੀਟਰ ਹੈ। ਅਜੰਤਾ ਦੀਆਂ ਗੁਫਾਵਾਂ ਕਿੱਥੇ ਹਨ? ਸੋ ਇਹ ਨੇ ਮਹਾਰਾਸ਼ਟਰ ਦੇ ਵਿੱਚ, ਆਪਸ਼ਨ ਨੰਬਰ ਡੀ। ਵਿਜੇ ਸਤੰਭ ਕਿਸ ਸ਼ਹਿਰ ਵਿੱਚ ਸਥਿਤ ਹੈ? ਹੈਦਰਾਬਾਦ ਵਿੱਚ, ਆਪਸ਼ਨ ਨੰਬਰ ਡੀ। ਨਵੀਂ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਕਦੋਂ ਬਣਾਇਆ ਗਿਆ? ਇਹ ਬਣਾਇਆ ਗਿਆ ਸੀ ਆਪਸ਼ਨ ਨੰਬਰ ਬੀ, 13 ਫਰਵਰੀ 1931, ਜੋ ਕਿ ਕਲਕੱਤੇ ਤੋਂ ਦਿੱਲੀ ਵਿੱਚ ਤਬਦੀਲ ਕੀਤਾ ਗਿਆ ਸੀ ਤੇ ਇਸ ਨੂੰ ਤਬਦੀਲ ਕਰਨ ਵਾਲੇ ਸੀ ਲਾਰਡ ਇਰਵਿਨ, ਜੋ ਕਿ ਮੌਕੇ ਤੇ ਗਵਰਨਰ ਸਨ। ਭਾਰਤ ਦੀ ਸਭ ਤੋਂ ਵੱਡੀ ਝੀਲ ਕਿਹੜੀ ਹੈ? ਇੰਦਰਾ ਸਾਗਰ ਝੀਲ, ਜੋ ਕਿ MP ਦੇ ਵਿੱਚ ਸਥਿਤ ਹੈ। ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ ਤੇ ਮੈਂ ਇਸ ਨੂੰ ਲੈ ਕੇ ਰਹਾਂਗਾ, ਇਹ ਬੋਲ ਕਿਸ ਦੇ ਸਨ? ਇਹ ਸੀ ਬਾਲ ਗੰਗਾਧਰ ਤਿਲਕ ਜੀ ਦੇ, ਆਪਸ਼ਨ ਨੰਬਰ ਏ। ਇਹਨਾਂ ਵਿੱਚੋਂ ਕਿਹੜਾ ਪੰਜਾਬੀ ਲੋਕ ਨਾਚ ਕੁੜੀਆਂ ਦੁਆਰਾ ਨਹੀਂ ਕੀਤਾ ਜਾਂਦਾ? ਜੁਗਨੀ। ਜੁਗਨੀ ਜੋ ਕਿ ਮੁੰਡੇ ਕਰਦੇ ਨੇ, ਇਹ ਕੁੜੀਆਂ ਵੱਲੋਂ ਨਹੀਂ ਕੀਤਾ ਜਾਂਦਾ। ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਕਿਹੜਾ ਹੈ? ਇਹ ਮੁੰਬਈ, ਜਿਸ ਦੀ ਆਬਾਦੀ ਤਕਰੀਬਨ 2011 ਦੀ ਜਨਗਣਨਾ ਅਨੁਸਾਰ 1.24 ਕਰੋੜ ਸੀ। ਭਾਰਤ ਦੇ ਕਿਸ ਰਾਜ ਵਿੱਚ ਸੂਰਜ ਸਭ ਤੋਂ ਪਹਿਲਾਂ ਚੜ੍ਹਦਾ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਆਪਸ਼ਨ ਨੰਬਰ ਡੀ, ਅਰੁਣਾਚਲ ਪ੍ਰਦੇਸ਼। ਉੱਤਰ ਤੇ ਦੱਖਣ ਭਾਰਤ ਦੇ ਵਿਚਕਾਰ ਕਿਹੜੀ ਪਰਬਤ ਲੜੀ ਨੂੰ ਪਰੰਪਰਾਗਤ ਸੀਮਾ ਮੰਨਿਆ ਜਾਂਦਾ ਹੈ? ਸੋ ਇਹ ਹੈਗੀ ਹੈ ਵਿੰਧਿਆ ਪਰਬਤ ਲੜੀ। ਸੋ ਇਹ ਸਾਰੇ ਕੁਐਸਚਨ ਬਹੁਤ ਵਾਰ Exam ਦੇ ਵਿੱਚ ਆ ਚੁੱਕੇ ਨੇ, ਇਸ ਕਰਕੇ ਸਾਰੇ ਚੰਗੀ ਤਰ੍ਹਾਂ ਇਹਨੂੰ ਰਿਵਾਈਜ਼ ਕਰ ਲਿਓ।